Nobody आपका पुलिस का कोई एस एच ओ नहीं है, कोई बंदा नहीं है।
ਰਜਿੰਦਰ ਸੋਨੀ।
तो हम ये चाहते हैं कि पचास पेटी है कि पाँच सौ पेटी है, जब खोलेंगे तभी पता चलेगा ना जी। इधर नहीं साहब, रिकवर किया होगा। मैं I am fully agree with you what you आप कह रहे हैं जो, पर लेकिन ये नहीं पता चला कि दारू तो बाहर आई नहीं। जो रिकवर तो तब होगा ना जब कोई एस एच ओ लेके जाएगा दारू। ओके।
ਕਿੰਨੀ ਫੜੀ ਗਈ ਜੀ ਕਹਿੰਦੇ ਆਈ ਸੋਨੀ?
ਸੀਪੀ ਸੀਪੀ ਜਿਹੜੇ ਸੀਪੀ ਹੈ, ਉਹਨਾਂ ਦਾ ਇਹ ਗੱਲ ਕਹਿਣਾ ਹੈ ਕਿ ਅਸੀਂ ਅਸੀਂ ਸੁਣੋ।
ਤਾਰ ਤਾਂ ਲਾ ਲਾ ਯਾਰ ਥੋੜੀ। ਹਾਂਜੀ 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 ਸਰ।
ਸੀਪੀ ਨੇ ਕਿਹਾ ਕਿ ਅਸੀਂ ਚੁਰੰਜਾ ਪੇਟੀਆਂ ਦਾਰੂ ਫੜ ਲਈ ਹੈ।
ਅੱਛਾ ਜੀ।
ਮੈਂ ਕਿਹਾ ਉਹ ਅਸੀਂ ਤਾਂ ਦੇਖੀ ਨਹੀਂ ਵੀ ਫੜ ਲਈ ਹੈ ਚੁਰੰਜਾ ਕਿ ਸਾਢੇ ਚਾਰ ਸੌ ਪੇਟੀ ਹੈ।
ਹਾਂਜੀ।
ਐਟਲੀਸਟ ਸਾਨੂੰ ਦੱਸੋ। ਕਹਿੰਦੇ ਨਹੀਂ, ਸਾਡੀ ਉੱਥੇ ਪੁਲਿਸ ਹੈਗੀ ਹੈ, ਅਸੀਂ ਰਿਕਵਰ ਕਰ ਲਈ ਹੈ।
ਅੱਛਾ ਜੀ।
ਪਰ ਹਜੇ ਤੱਕ ਤੁਸੀਂ ਵੀ ਇੱਥੇ ਬੈਠੇ ਹੋ, ਅੰਦਰੋਂ ਕੋਈ ਦਾਰੂ ਰਿਕਵਰ ਤਾਂ ਕੀਤੀ ਨਹੀਂ ਹੈ। ਉਹ ਮੰਨ ਰਹੀ ਹੈ ਪੁਲਿਸ ਕਿ ਇੱਥੇ ਦਾਰੂ ਹੈ, ਦਾਰੂ ਅਸੀਂ ਰਿਕਵਰ ਕਰ ਲਈ ਔਰ ਐਫ ਆਈ ਆਰ ਅਸੀਂ ਕੱਟ ਰਹੇ ਹਾਂ।
ਅੱਛਾ ਜੀ।
ਹੁਣ ਐਫ ਆਈ ਆਰ ਕਿਹਦੇ ਤੇ ਕੱਟ ਰਹੇ ਹੈ, ਇਹ ਸੋਚਣ ਦੀ ਗੱਲ ਹੈ।
ਸਰ, ਕਿਹਦੀ ਦਾਰੂ ਇਹਦਾ ਕੁਝ ਬੋਲਿਆ ਗਿਆ?
ਸੋ ਇਹ ਤਾਂ ਹੁਣ ਸੀਪੀ ਹੈ ਜਿਹੜਾ ਉਹ ਦੱਸੇਗਾ। ਹੁਣ ਸੀਪੀ ਨਾਲ ਹਜੇ ਗੱਲ ਹੋਈ ਹੈ। ਮਤਲਬ ਕਿ ਕਹਿਣ ਦਾ ਮਤਲਬ ਜਿਹੜਾ ਸਾਡਾ ਸ਼ੱਕ ਸੀਗਾ ਕਿ ਇੱਥੇ ਦਾਰੂ ਹੈ ਚੁਰੰਜਾ ਪੇਟੀਆਂ। ਸੋ ਇਹ ਮੇਰੇ ਖਿਆਲ ਨਾਲ ਜਿਸ ਪ੍ਰਕਾਰ ਦਾ ਮੈਨੂੰ ਲੱਗਦਾ ਹੈ ਕਿ ਰਵੱਈਆ ਹੈ, ਉਸ ਤੋਂ ਇਹ ਲੱਗਦਾ ਵੀ ਇਹ ਜਿਹੜੀ ਦਾਰੂ ਹੈ, ਇਹ ਸਰਕਾਰ ਦੀ ਦਾਰੂ ਹੈ ਔਰ ਇਹ ਬੰਦਾ ਕੌਣ ਹੈ, ਇਹ ਹੌਲੀ ਹੌਲੀ ਪਤਾ ਲੱਗ ਜਾਣਾ।
ਹਾਂਜੀ ਹਾਂਜੀ ਹਾਂਜੀ।
ਔਰ ਪਰਚਾ ਦੇਣਾ ਚਾਹੀਦਾ ਬਾਈ ਨੇਮ। ਜਿਸ ਬੰਦੇ ਦੇ ਪੈਲੇਸ 'ਚ ਰੱਖੀ ਹੈ, ਕੋਈ ਉੱਤੋਂ ਤਾਂ ਰੱਖ ਨਹੀਂ ਗਿਆ ਉਹਦੀ ਮਰਜ਼ੀ ਤੋਂ ਬਿਨਾਂ।
ਤਾਂ ਲੱਗਦਾ ਨਹੀਂ ਪੁਲਿਸ ਨੂੰ ਅਗਰ ਜਾਂਚ ਕਰਨੀ ਚਾਹੀਦੀ ਵੀ ਕਿੰਨੀਆਂ ਅੰਦਰ ਪੇਟੀਆਂ?
ਯਾਰ
ਸਾਹਮਣੇ ਹੋਣਾ ਚਾਹੀਦਾ, ਜਨਤਕ ਹੋਣੀ ਚਾਹੀਦੀ।
ਪ੍ਰਧਾਨ ਜੀ, ਫੋਟੋ ਲਾਈਆਂ
ਪਰਸੈਂਟ।
ਸਰ, ਹੁਣ ਮੰਗ ਕੀ ਕਰਦੇ ਹੋ?
ਜੀ ਮਾਲਕ ਦੀਆਂ ਆਮ ਆਦਮੀ ਪਾਰਟੀ ਦੇ ਲੀਡਰ ਦੇ ਨਾਲ ਜੀ।
ਹੁਣ ਮੰਗ ਕੀ ਕਰਦੇ ਹੋ? ਕੀ ਮੰਗ ਕਰਦੇ ਹੋ ਸਰ?
ਇਹ ਕਿਹਦਾ ਪੈਲੇਸ ਹੈ?
ਸਾਊਥ ਐਂਡ ਗਾਰਡਨ।
ਇਹ ਇਸ ਬੰਦੇ ਦਾ ਪੈਲੇਸ ਹੈ ਜਿਹੜਾ ਬੱਗਾ ਜੀ ਨਾਲ ਖੜਾ ਹੈ। ਤੇ ਬੱਗਾ ਜੀ ਨਾਲ ਬੰਦਾ ਜਿਹੜਾ ਖੜਾ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਨਾਲ, ਇਹ ਇਸ ਬੰਦੇ ਦਾ ਪੈਲੇਸ ਹੈ। ਹਾਂ, ਉਹ ਕੁਲਵੰਤ ਨਾਲ। ਸੋ ਕੁਲਵੰਤ ਜੀ ਦੇ ਨਾਲ ਜਿਹੜਾ ਬੰਦਾ ਖੜਾ, ਇਹ ਇਹ ਦੇਖ ਰਿਹਾ ਕਿ ਇਹ ਆਮ ਆਦਮੀ ਪਾਰਟੀ ਦਾ ਬੰਦਾ ਹੈ। ਸੋ ਇਸੇ ਕਰਕੇ ਸਰਕਾਰ ਦਾ ਦਬਾਅ ਹੋ ਸਕਦਾ ਹੈ ਵੀ ਤੁਸੀਂ ਪੈਲੇਸ 'ਚ ਵੜਨਾ ਨਹੀਂ ਹੈ, ਸਾਡੀ ਦਾਰੂ ਹੈ। ਹਾਂ, ਆ ਹੁਣ ਜਿੰਨਾ ਚਿਰ ਅਗਰ ਨਹੀਂ ਵੜਨਗੇ ਤਾਂ ਫਿਰ ਅਸੀਂ ਵੜਾਂਗੇ, ਹੋਰ ਕੀ ਹੋਏਗਾ?
ਮੀਡੀਆ ਨੂੰ ਵੀ ਨਹੀਂ ਜਾਣ ਦਿੱਤਾ ਗਿਆ ਅੰਦਰ ਜੀ, ਲੋਕ ਕਰਦੇ।
ਮੈਂ ਤਾਂ ਤੁਹਾਨੂੰ ਕਹਿ ਰਿਹਾ, ਉਹ ਇਸ ਕਰਕੇ ਕਹਿੰਦੇ ਅਸੀਂ ਪਰਚਾ ਦੇ ਰਹੇ। ਇਹ ਹੁਣ ਚਲਾਕੀ ਖੇਡ ਰਹੇ ਆ ਆਪਣੀਆਂ ਨੇ। ਲੋਕਾਂ ਨੂੰ ਸਮਝਦਾ ਪੁਲਿਸ ਬੇ- ਪੁਲਿਸ ਸਮਝਦੀ ਹੈ ਕਿ ਲੋਕ ਬੇਵਕੂਫ ਹੈ। ਉਹ ਕਹਿੰਦੇ ਕਿ ਅਸੀਂ ਚੁਰੰਜਾ, ਤੁਸੀਂ ਪਹਿਲਾਂ ਆਏ ਸੀ ਇੱਥੇ, ਉਦੋਂ ਦੇ ਖੜੇ ਹੋ ਤੁਸੀਂ। ਕਹਿੰਦੇ ਅਸੀਂ ਉਹ ਦੇਖ ਲਿਆ ਉੱਥੇ ਪੇਟੀਆਂ ਚੁਰੰਜਾ।
ਸਰ ਜੀ, ਅੜਤਾਲੀ ਘੰਟੇ ਵਾਸਤੇ ਠੇਕੇ ਠੇਕੇ ਬੰਦ ਨੇ ਅੜਤਾਲੀ ਘੰਟੇ
ਸੋ let's see.
ਤੁਸੀਂ ਸਰ ਇੱਥੇ ਹੀ ਰਹੋਗੇ ਓਨਾ ਚਿਰ ਜਦੋਂ ਤੱਕ ਜਾਂਚ ਨਹੀਂ?
ਵਾਸਤੇ।
ਆ ਮੈਂ ਇੱਥੇ ਸੌਂਗਾ ਵੀ।
ਅੱਛਾ ਜੀ।
ਮੇਰੇ ਕਹਿਣ ਦਾ ਮਤਲਬ ਮੈਂ ਰਹੂੰਗਾ ਨਹੀਂ, ਦਾਰੂ ਫੜਾ ਕੇ ਆਪਦੇ ਕੰਮ ਵੀ ਕਰੂੰਗਾ। ਤੂੰ ਤਾਂ ਮੈਨੂੰ ਲੱਗਦਾ ਰਲਿਆ ਲੱਗਦਾ ਆਮ ਆਦਮੀ ਪਾਰਟੀ।